ਵੇਖੋ ਪਾਣੀ ਉਤਰਨ ਤੋਂ ਬਾਅਦ ਸਥਿਤੀ ਕੀ ਆ, ਗੁੱਜਰਾਂ ਵਿਚਾਰਿਆਂ ਦਾ ਸਾਰੀ ਕੁਟੀਆ ਡੁੱਬ ਗਈ ਹੈ, ਬਹੁਤ ਹੀ ਬੁਰੇ ਹਾਲਾਤ। ਤੇ ਪਾਣੀ ਤੋਂ ਬਾਅਦ ਦੇ ਹਾਲਾਤ ਨੇ ਜਿਹੜੇ ਕਿ ਹੁਣ ਪੂਰੀ ਤਰ੍ਹਾਂ ਖਰਾਬ। ਅਜੇ ਵੀ ਪਸ਼ੂ ਵਿਚਾਰੇ ਸੜਕਾਂ ਤੇ ਆ, ਅਜੇ ਪਾਣੀ ਹੈਗਾ ਵਾ। ਇਹ ਡੇਰਾ ਹਲਕਾ ਵਾ, ਚਾਕਾਂ ਵਾਲੀ, ਤਲਵੰਡੀ ਗੁਰਾਇਆ, ਕੁਸ਼ਾਲਪੁਰ। ਇੱਧਰ ਵੇਖੋ ਘਰ ਇੱਕ ਡੁੱਬਾ, ਅਜੇ ਵੀ ਪਾਣੀ ਹੈਗਾ। ਇੱਧਰ ਵੀ ਘਰ ਵੇਖੋ ਅੱਗੇ। ਇਹ ਆਪਾਂ ਹੈਗੇ ਆ ਕੁਸ਼ਾਲਪੁਰ ਕੋਠੇ ਲਾਗੇ ਹਨਾ, ਤੇ ਘਰ ਜਿਹੜੇ ਅਜੇ ਵੀ ਡੁੱਬੇ ਨੇ, ਪਾਣੀ ਉਤਰ ਗਿਆ ਵਾ। ਸੜਕ ਰੋਡ ਤੇ ਨਹੀਂ ਆ, ਪਰ ਹਜੇ ਵਿੱਚ ਵਿੱਚ ਪਾਣੀ ਆ ਪੂਰਾ, ਘਰ ਪਾਣੀ ਦੇ ਨੇ ਪੂਰੀ ਤਰ੍ਹਾਂ। ਹਾਂ, ਝੋਨੇ ਖਰਾਬ ਹੋ ਗਿਆ ਕੋ ਫਸਲਾਂ, ਇਹ ਪਾਣੀ ਦੇ ਜਦੋਂ ਉਤਰਿਆ ਵਾ ਤੇ ਰਿੱਬ ਚੜੀ ਆ, ਮਾੜੇ ਹਾਲ ਨੇ। ਆਹ ਵੇਖੋ ਚਾਕਾਂ ਵਾਲੀ ਦੀ ਹਜੇ ਕੰਡੀਸ਼ਨ ਕੀ ਆ। ਕਈ ਜਗ੍ਹਾ ਤੇ ਪਾਣੀ ਉਤਰਿਆ ਤੇ ਕਈ ਤੇ ਹਜੇ ਉਦਾਂ ਹੀ ਚੱਲਣ ਡਿਆ ਆ। ਚਾਕਾਂ ਵਾਲੀ ਅਸੀਂ ਪਿੰਡ ਦੇ ਵਿੱਚ ਆ ਤੇ ਘਰ ਬਾਰ ਵੇਖ ਲਓ ਹਜੇ ਵੀ ਡੁੱਬੇ ਆ ਪੂਰੇ। ਇੱਧਰ ਵੇਖੋ ਲਾਗੇ ਦੀ ਕੰਡੀਸ਼ਨ, ਬਹੁਤ ਹੀ ਮਾੜੇ ਹਾਲਾਤ, ਫਸਲਾਂ ਮਾਰੀਆਂ ਗਈਆਂ ਨੇ, ਜਾਨਵਰਾਂ ਦਾ ਬੁਰਾ ਹਾਲ, ਲੋਕ ਘਰਾਂ ਤੋਂ ਬੇਘਰ ਹੋਏ ਆ। ਬਹੁਤ ਜ਼ਿਆਦਾ। ਵੇਖੋ ਕੀ ਰਹੂਗਾ ਇਹਨਾਂ ਘਰਾਂ ਦਾ।
ਇਹ ਫੁੱਟ ਫੁੱਟ ਪਾਣੀ ਆ ਲਿਆ।
ਹਾਂ, ਬਹੁਤ ਜ਼ਿਆਦਾ ਪਾਣੀ ਅਜੇ ਵੀ ਦੋ ਫੁੱਟ ਦੇ ਲਗਭਗ।
ਸਮਾਨ ਵਿਖਾਓ।
ਆਹ ਵੇਖੋ ਕੀ ਘਰ ਦੇ ਹਾਲਾਤ ਨੇ, ਇਹਨਾਂ ਸਮਾਨ ਦਾ ਕੀ ਬਚਣਾ ਦੱਸੋ।
ਇਹ ਆ ਵੀ ਇੱਕ ਆਪਣਾ ਵੀ ਸ਼ੋਅ
ਤੇ ਬਹੁਤ ਹੀ ਜ਼ਿਆਦਾ ਮੁਸ਼ਕਲ ਹੋ ਜਾਂਦਾ।
ਆਹ ਖਰਾਬ ਹੋ ਗਿਆ ਝੋਨਾ।
ਆਹ ਵੇਖੋ ਝੋਨੇ ਦਾ ਹਾਲ ਵੇਖੋ ਤੁਸੀਂ, ਭੈਣ ਲੱਗਣ ਡਿਆ ਝੋਨਾ ਏਦਾਂ ਜਿੱਦਾਂ ਇੱਥੇ ਕਈ ਸਾਲਾਂ ਤੋਂ ਜਿਹੜੀ ਆ ਨਹਿਰ ਹੀ ਵਗਦੀ ਹੈ।
ਇਹ ਸੜਕਾਂ ਰੋਡ ਤੇ।
ਸੜਕਾਂ ਵੀ ਰੁੜੀਆਂ ਨੇ ਪਈਆਂ ਨੇ। ਆਹ ਕੋ ਪਿੰਡ ਹੀ ਪੂਰਾ ਡੁੱਬਾ ਤੇ ਵਿਚਾਰਾ। ਹਾਂ, ਆਹ ਵੇਖੋ ਪਾਣੀ ਚੱਕ ਵਾਲੀ ਤੋਂ ਬਾਅਦ ਆ ਤਲਵੰਡੀ ਗੁਰਾਇਆ ਤੇ ਪਾਣੀ ਉਤਰ ਗਿਆ, ਰੋਡ ਤੋਂ ਬਸ ਉਤਰਿਆ, ਬਾਕੀ ਫਸਲ ਤੁਸੀਂ ਵੇਖ ਸਕਦੇ ਤੇ ਪੂਰੀ ਤਰ੍ਹਾਂ ਮਰੀ ਹੈ। ਤੇ ਪਾਣੀ ਪੂਰਾ ਲੇਥੂ ਪੇਥੂ ਆ, ਸਿਰਫ ਰੋਡ ਹੀ ਵਿੱਚੋਂ ਨੰਗੇ ਹੋਏ ਆ ਮਸਾਂ। ਤੇ ਕਾਫੀ ਬੁਰੀ ਹਾਲਤ ਵਾ। ਰੱਬ ਦੇ ਨਾਲ ਕੀ ਕਰ ਸਕਦੇ ਆ, ਗੁੱਸਾ ਗਿਲਾ ਵੀ ਨਹੀਂ ਕੋਈ, ਮਾਲਕ ਦੀ ਕਾਇਨਾਤ ਆ ਸਾਰੀ।
ਹੁਣ ਤਲਵੰਡੀ ਗੁਰਾਇਆ ਆਪਣੇ ਤੋਂ ਇੱਕ ਕਿਲੋਮੀਟਰ ਰਹਿ ਗਿਆ ਤੇ ਪਾਣੀ ਦੀ ਕੰਡੀਸ਼ਨ ਵੇਖ ਲਓ, ਹਜੇ ਵੀ ਵੇਖ ਲਓ ਇੱਥੇ ਪਾਣੀ ਕਿੱਦਾਂ ਤਲਵੰਡੀ ਗੁਰਾਇਆ ਦੇ ਵਿੱਚ ਪੂਰਾ ਦੋ ਦੋ ਫੁੱਟ ਹੈ ਨਾ ਕਾਸ਼।
ਦੋ ਦੋ ਫੁੱਟ।
ਫਸਲਾਂ ਦੀ ਸੱਤਿਆਨਾਸ਼ ਆ, ਕੋਈ ਹਾਲ ਨਹੀਂ ਆ। ਪਸ਼ੂ ਮਰੇ ਆ ਵੇਖੋ ਵਿੱਚ ਤੁਹਾਨੂੰ ਦਿਖਣ ਦੇ ਹੋਣਗੇ ਗਾਵਾਂ ਵਿਚਾਰੀਆਂ ਕਿੱਦਾਂ ਨੇ ਵਿੱਚ ਮਰੀਆਂ ਪਈਆਂ ਨੇ ਤੇ ਫਸਲਾਂ 'ਚ ਮੜੇ ਮੁਸ਼ਕ ਆਉਣ ਡਈ ਆ ਦੂਰ ਤੱਕ, ਕਿਉਂਕਿ ਹੁਣ ਇਹ ਪਸ਼ੂ ਜਿਹੜੀਆਂ ਡੈੱਡ ਬੋਡੀਆਂ ਨੇ ਗਲਣੀਆਂ ਨੇ, ਬਿਮਾਰੀਆਂ ਫੈਲਣੀਆਂ ਨੇ ਤੁਹਾਨੂੰ ਪਤਾ, ਤੇ ਬਹੁਤ ਜ਼ਿਆਦਾ ਮੁਸ਼ਕਲ ਆ। ਆਉਣ ਵਾਲੇ ਦਸਾਂ ਦਿਨਾਂ ਬਾਅਦ ਹੋਰ ਜ਼ਿਆਦਾ ਹਾਲਾਤ ਮਾੜੇ ਹੋ ਜਾਣੇ ਆ ਜੇ ਪਾਣੀ ਉੱਤਰ ਜਾਂਦਾ। ਤੇ ਹੁਣ ਆਹ ਜਿਹੜਾ ਨਿਸਰਿਆ ਝੋਨਾ ਵੇਖੋ ਕੀ ਪੱਲੇ ਰਹਿ ਗਿਆ, ਤੇ ਇਹ ਤੇ ਗਿਆ ਖਤਮ ਆ ਸਾਰਾ। ਤੇ ਕਿੱਥੇ ਉੱਠਣਗੇ ਵਿਚਾਰੇ ਕਿਸਾਨ ਜ਼ਿਮੀਂਦਾਰ, ਜਿਹੜਾ ਕੀ ਪੱਲੇ ਰਹੂਗਾ? ਤੇ ਚਾਹੇ ਕੋਈ ਜ਼ਿਆਦਾ ਵਾਲਾ ਚਾਹੇ ਥੋੜਾ ਵਾਲਾ, ਸਭ ਦਾ ਹੀ ਜਾੜਾ। ਹਜੇ ਗੱਡੀਆਂ ਵੀ ਥੋੜਾ ਇਦਾਂ ਹੀ ਆ ਕੰਮ ਹਨਾ, ਔਖਾ ਜਿਹਾ ਸਾਈਡ ਤੇ ਲਾ ਲਾ ਯਾਰ। ਔਰ ਤੇ ਅਠਾਸੀ ਤੋਂ ਬਾਅਦ ਜਿਹੜਾ ਇੰਨਾ ਕੁਦਰਤੀ ਕਹਿਰ ਹੋਇਆ, ਪੰਜਾਬ ਜਿਹੜਾ ਸਾਡਾ ਸ਼ੁਰੂ ਤੋਂ ਰਿਹਾ ਹੀ ਘੇਰਿਆਂ ਦੇ ਵਿੱਚ ਆ। ਇਹਨੂੰ ਕਦੀ ਕਿਸੇ ਪਾਸੋਂ ਆ ਗਈ ਲੁੱਟ ਖੋਹ, ਕਦੀ ਕਿਸੇ ਪਾਸੋਂ, ਕਦੀ ਕੁਦਰਤੀ ਮਾਰ ਆ ਗਈ, ਕਦੀ ਜੰਗ ਆ ਗਈ। ਇਹ ਵਿਚਾਰੇ ਨੂੰ ਮਾਰ ਹੀ ਇਸੇ ਰਹੀ ਆ, ਕੀ ਕਰੇਗੀ ਸੋਨੇ ਦੀ ਚਿੜੀ ਵਿਚਾਰੀ। ਕਿਤੇ ਉਹ ਵੇਲਾ ਸੀ ਮਹਾਰਾਜਾ ਰਣਜੀਤ ਸਿੰਘ ਦੇ ਵੇਲੇ ਦਾ ਵੀ ਜਦੋਂ ਇੱਥੇ ਰੌਣਕਾਂ ਸੀ, ਬਹਾਰਾਂ ਸੀ ਸੋਨੇ ਚਿੜੀ, ਤੇ ਅੱਜ ਵੇਖੋ ਕੀ ਚੀਜ਼ ਬਣ ਗਿਆ। ਦੁੱਖ ਹੁੰਦਾ ਵੇਖ ਕੇ, ਅੰਦਰ ਪੱਟ ਨੂੰ ਕਲੇਜਾ ਫਿਰਦਾ ਵਾ ਵੀ ਕੀ ਬਣ ਡਿਆ ਵਾ, ਕਿੱਦਾਂ ਵਿਚਾਰੇ ਦਾਣਾ ਪਾਣੀ ਕਿੱਦਾਂ ਬੱਚੇ ਪਾਲਣਗੇ ਆਪਣੇ, ਕੀ ਬਣੂਗਾ ਵਿਚਾਰਿਆਂ ਦਾ, ਵਿਚਾਰੇ ਕਿੱਦਾਂ ਜੂਨ ਗੁਜ਼ਾਰਨਗੇ ਵੀ ਬਹੁਤ ਔਖੀ ਜੂਨ ਆ ਆਪਣੀ। ਆਹ ਵੇਖੋ ਕੁਸ਼ਾਲਪੁਰ ਕੋਠੇ ਪੂਰਾ ਚਾਰ ਚਾਰ ਫੁੱਟ ਪਾਣੀ ਹਜੇ ਵੀ, ਤੇ ਲਹਿ ਪੂਰੀ ਪਾਣੀ ਦੀ ਹਜੇ ਤੇਜ਼, ਇੱਥੇ ਨਹੀਂ ਪਾਣੀ ਘਟਿਆ ਹੈਗਾ। ਇੱਥੇ ਆਹ ਵੇਖੋ ਇਹ
ਆਹ ਵੇਖੋ ਇਹਦੇ ਨਿਰੇ ਟੋਏ ਝੁੜੀ ਆ।
ਤੇ ਬਹੁਤਾ ਪਾਣੀ ਹਜੇ ਹਨਾ।
ਇਹ ਵੀ ਗਲਤ ਪੈ
ਕੁਸ਼ਾਲਪੁਰ ਕੋਠੇ ਜਿਹੜਾ ਪਿੰਡ ਆ ਕੁਸ਼ਾਲਪੁਰਾ ਨਾਲ ਹੀ ਆ ਸਾਹਮਣੇ ਦਿਖਣ ਡਿਆ, ਤੇ ਪਾਣੀ ਇੱਥੇ ਬਹੁਤ ਜ਼ਿਆਦਾ ਹਜੇ, ਤੇ ਪਿੱਛੋਂ ਪਾਣੀ ਸਪੀਡ 'ਚ ਆਉਣ ਡਿਆ ਪੂਰੀ।
ਗਾੜੀ ਵੀ ਪੂਰੀ।
ਕਰਤਾਰਪੁਰ ਕੋਰੀਡੋਰ ਸਾਹਿਬ ਆ, ਇਹ ਬਿਲਕੁਲ ਸੜਕ ਸਾਫ਼ ਆ ਤੇ ਇੱਥੋਂ ਪਾਣੀ ਉਤਰ ਗਿਆ ਵਾ।